ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਹੇਠਲੇ ਪੱਧਰ ਦੇ ਉੱਤੇ ਪੁਲਿਸ ਅਧਿਕਾਰੀ ਜਾਂ ਉੱਚ ਅਧਿਕਾਰੀ ਜਿਹੜੇ ਨੇ ਉਹ ਅਣਗਹਿਲੀ ਕਰਦੇ ਨੇ ਕਈ ਮਾਮਲਿਆਂ ਵਿੱਚ ਫੈਸਲੇ ਲੈਣ ਲੱਗਿਆਂ, ਤਾਂ ਫਿਰ ਅਦਾਲਤਾਂ ਦੇ ਵਿੱਚ ਉਹਨਾਂ ਦੇ ਉੱਤੇ ਝਾੜ ਝੰਬ ਹੁੰਦੀ ਹੈ, ਉਹਨਾਂ ਦੀ ਖਿਚਾਈ ਕੀਤੀ ਜਾਂਦੀ ਹੈ। ਪਰ ਇੱਥੇ ਇੱਕ ਟ੍ਰਾਇਲ ਕੋਰਟ ਦੇ ਜੱਜ ਨੂੰ ਵੀ ਇਹ ਸਾਹਮਣਾ ਕਰਨਾ ਪੈ ਗਿਆ। ਹਾਈ ਕੋਰਟ ਦੇ ਵੱਲੋਂ ਇਹ ਖਿਚਾਈ ਕਿਉਂ ਕੀਤੀ ਗਈ, ਸਖਤੀ ਦੇ ਨਾਲ ਝਾੜ ਕਿਉਂ ਪਾਈ ਗਈ ਔਰ ਕਿੱਥੇ ਆਪਣੇ ਅਦਾਲਤੀ ਕੰਮਾਂ ਦੇ ਵਿੱਚ ਢਿੱਲ ਮੱਠ ਕਰਨ ਨੂੰ ਲੈ ਕੇ ਜਾਂ ਅਣਗਹਿਲੀ ਵਰਤਣ ਨੂੰ ਲੈ ਕੇ ਕੁਝ ਵੀ ਕਿਹਾ ਜਾ ਸਕਦਾ, ਟਿੱਪਣੀ ਕੀਤੀ ਜਾ ਸਕਦੀ। ਆਮ ਤੌਰ ਤੇ ਦੇਖਿਆ ਜਾਂਦਾ ਕਿ ਇਸ ਤਰ੍ਹਾਂ ਬਹੁਤ ਘੱਟ ਹੁੰਦਾ ਹੈ, ਪਰ ਇੱਕ ਜਿਹੜਾ ਕੇਸ ਆ ਉਹ ਬੜਾ ਸੀਰੀਅਸ ਸੀ, ਜਿਸ ਦੇ ਵਿੱਚ ਉਹ ਔਰਤਾਂ ਦੀ ਸੁਰੱਖਿਆ ਨਾਲ ਸੰਬੰਧਿਤ ਮਸਲਾ ਸੀ, ਪਰ ਉਸ ਦੇ ਵਿੱਚ ਵੀ ਜਿਹੜਾ ਮੁਲਜ਼ਮ ਸੀ ਉਸ ਨੂੰ ਕਈ ਸਮਾਂ ਜਿਹੜਾ ਆ ਸਿਰਫ ਨਿੱਜੀ ਵਕੀਲ ਕਰਨ ਦੇ ਕਰਕੇ ਹੀ ਲੰਮਾ ਸਮਾਂ ਦਿੱਤਾ ਗਿਆ ਤੇ ਉਸ ਮਾਮਲੇ ਦੇ ਵਿੱਚ ਕਾਰਵਾਈ ਸਮੇਂ ਸਿਰ ਦੇ ਅੱਗੇ ਨਹੀਂ ਤੋਰੀ ਗਈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਬਰ ਜਨਾਹ ਮਾਮਲੇ ਵਿੱਚ ਪੀੜਤਾ ਤੇ ਉਸ ਦੀ ਮਾਂ ਦੀ ਗਵਾਹੀ ਨੂੰ ਤਕਰੀਬਨ 5 ਹਫ਼ਤੇ ਤੱਕ ਟਾਲਣ ਲਈ ਅੰਮ੍ਰਿਤਸਰ ਦੀ ਟ੍ਰਾਇਲ ਕੋਰਟ ਦੇ ਜੱਜ ਨੂੰ ਝਾੜ ਪਈ ਹੈ। justice sumit goyal ਨੇ ਟ੍ਰਾਇਲ ਕੋਰਟ ਦੇ ਜੱਜ ਦੇ ਸਪਸ਼ਟੀਕਰਨ ਨੂੰ ਖਾਰਜ ਕਰ ਦਿੱਤਾ ਹੈ ਕਿ ਮਾਮਲੇ ਨੂੰ ਸਿਰਫ ਮੁਲਜ਼ਮ ਨੂੰ ਨਿੱਜੀ ਵਕੀਲ ਨਿਯੁਕਤ ਕਰਨ ਲਈ ਢੁਕਵਾਂ ਸਮਾਂ ਦੇਣ ਲਈ ਟਾਲਿਆ ਗਿਆ ਸੀ। ਹਾਈ ਕੋਰਟ ਨੇ ਕਿਹਾ ਕਿ ਮੁੱਖ ਇਸਤਗਾਸਾ ਧਿਰ ਦੇ ਗਵਾਹ ਦੀ ਬਹਿਸ ਲਈ ਮਾਮਲੇ ਨੂੰ 5 ਹਫ਼ਤਿਆਂ ਦਾ ਲੰਮੇ ਸਮੇਂ ਲਈ ਅਣਉਚਿਤ ਤੌਰ ਤੇ ਟਾਲਣ ਕਰਨ ਨੂੰ ਲੈ ਕੇ ਉਚਿਤ ਠਹਿਰਾਉਣ ਲਈ ਸਪਸ਼ਟੀਕਰਨ ਵਿੱਚ ਕੋਈ ਠੋਸ ਕਾਰਨ ਨਹੀਂ ਵਿਖਾਇਆ ਗਿਆ। ਇਸ ਤਰ੍ਹਾਂ ਦੇ ਗੰਭੀਰ ਮਾਮਲੇ ਵਿੱਚ ਇਹ ਦੇਰੀ ਨਿਆਂਇਕ ਫਰਜ਼ ਦੀ ਅਣਦੇਖੀ ਦੇ ਬਰਾਬਰ ਹੈ ਤੇ ਨਿਆਂ ਦੇ ਤੁਰੰਤ ਪ੍ਰਸ਼ਾਸਨ ਤੇ ਖਰਾਬ ਪ੍ਰਭਾਵ ਪਾਉਂਦੀ ਹੈ। ਅਦਾਲਤ ਨੇ ਵੀ ਕਿਹਾ ਕਿ ਨਿਆਂਇਕ ਫੈਸਲੇ ਲਈ ਉਚਿਤ ਸੋਚ, ਤਰਕ ਦੀ ਸਪਸ਼ਟਤਾ ਤੇ ਕੇਂਦਰਿਤ ਵਿਚਾਰ ਦੀ ਲੋੜ ਹੁੰਦੀ ਹੈ। ਹਾਈ ਕੋਰਟ ਨੇ ਵੀ ਟਿੱਪਣੀ ਕੀਤੀ ਕਿ ਜੱਜ ਦੀ ਜ਼ਿੰਮੇਵਾਰੀ ਬਹੁਤ ਭਾਰੀ ਹੁੰਦੀ ਹੈ, ਖਾਸ ਕਰਕੇ ਅਜਿਹੇ ਮਾਮਲਿਆਂ ਵਿੱਚ ਜਿੱਥੇ ਕਿਸੇ ਵਿਅਕਤੀ ਦਾ ਜੀਵਨ ਅਤੇ ਆਜ਼ਾਦੀ ਉਸ ਦੇ ਫੈਸਲੇ ਤੇ ਨਿਰਭਰ ਕਰਦੀ ਹੈ। ਕੁਝ ਵੀ ਸੰਯੋਗ, ਸ਼ੱਕੀ ਜਾਂ ਅੰਦਾਜ਼ੇ ਤੇ ਨਹੀਂ ਛੱਡਿਆ ਜਾ ਸਕਦਾ ਕਿ ਕੋਈ ਅੰਦਾਜ਼ੇ ਹੋਣ। ਔਰ ਅਦਾਲਤ ਨੇ ਆਈਪੀਸੀ ਤੇ ਜਿਨਸੀ ਅਪਰਾਧ ਤੋਂ ਬੱਚਿਆਂ ਦੇ ਬਚਾਅ ਲਈ ਵਿਵਸਥਾ ਐਕਟ ਤਹਿਤ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਟਿੱਪਣੀਆਂ ਕੀਤੀਆਂ ਨੇ। ਦਰਅਸਲ 20 ਅਗਸਤ ਨੂੰ ਸੁਣਵਾਈ ਦੌਰਾਨ ਹਾਈ ਕੋਰਟ ਨੇ ਅੰਮ੍ਰਿਤਸਰ ਦੀ ਟ੍ਰਾਇਲ ਕੋਰਟ ਦੇ ਜੱਜ ਤੋਂ ਸਪਸ਼ਟੀਕਰਨ ਮੰਗਿਆ ਸੀ, ਜਦੋਂ ਉਸ ਨੂੰ ਦੱਸਿਆ ਗਿਆ ਕਿ ਦੋ ਮੁੱਖ ਗਵਾਹਾਂ ਪੀੜਤਾ ਤੇ ਉਸ ਦੀ ਮਾਂ ਤੋਂ ਮੁਲਜ਼ਮ ਦੇ ਵਕੀਲ ਦੀ ਮੌਜੂਦਗੀ ਦੇ ਬਿਨਾਂ ਪੁੱਛਗਿੱਛ ਕੀਤੀ ਗਈ। ਇਸ ਤੋਂ ਇਲਾਵਾ ਇਹ ਵੀ ਜ਼ਿਕਰ ਕੀਤਾ ਗਿਆ ਕਿ ਮੁਲਜ਼ਮ ਦੀ ਬੇਨਤੀ ਤੇ ਬਹਿਸ ਟਾਲ ਦਿੱਤੀ ਗਈ ਸੀ। ਆਪਣੇ ਸਪਸ਼ਟੀਕਰਨ ਵਿੱਚ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਫਾਸਟ ਟਰੈਕ ਸਪੈਸ਼ਲ ਕੋਰਟ ਨੇ ਕਿਹਾ ਕਿ ਬਚਾਅ ਧਿਰ ਦੇ ਵਕੀਲ ਅਸਲ ਵਿੱਚ ਗਵਾਹਾਂ ਦੀ ਜਾਂਚ ਸਮੇਂ ਮੌਜੂਦ ਸਨ। ਹਾਲਾਂਕਿ ਟ੍ਰਾਇਲ ਜੱਜ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਬਹਿਸ ਕਰਨ ਲਈ ਕਿਹਾ ਗਿਆ ਤਾਂ ਬਚਾਅ ਧਿਰ ਦੇ ਵਕੀਲ ਕੋਰਟ ਰੂਮ ਵਿੱਚ ਚਲੇ ਗਏ ਸਨ। ਨਿਆਂਇਕ ਹਿਰਾਸਤ ਵਿੱਚ ਪੇਸ਼ ਕੀਤੇ ਗਏ ਮੁਲਜ਼ਮ ਤੋਂ ਵੀ ਗਵਾਹ ਨੇ ਬਹਿਸ ਕਰਨ ਲਈ ਆਪਣੇ ਵਕੀਲ ਨੂੰ ਬੁਲਾਉਣ ਲਈ ਕਿਹਾ ਗਿਆ ਸੀ, ਪਰ ਉਸ ਦੇ ਵਕੀਲ ਅਦਾਲਤ ਵਿੱਚ ਹਾਜ਼ਰ ਨਹੀਂ ਹੋਏ। ਅਖੀਰ ਮੁਲਜ਼ਮ ਦੇ ਵਕੀਲ ਨੇ ਨਵੇਂ ਵਕੀਲ ਨਿਯੁਕਤ ਕਰਨ ਲਈ ਬੇਨਤੀ ਕਰ ਦਿੱਤੀ ਤੇ ਟ੍ਰਾਇਲ ਜੱਜ ਨੇ ਅੱਗੇ ਕਿਹਾ ਕਿ ਕੰਮ ਜ਼ਿਆਦਾ ਹੋਣ ਕਾਰਨ ਇਹ ਤੱਥ ਆਦੇਸ਼ ਵਿੱਚ ਦਰਜ ਨਹੀਂ ਕੀਤੇ ਜਾ ਸਕੇ। ਹਾਲਾਂਕਿ ਹਾਈ ਕੋਰਟ ਨੇ ਕਿਹਾ ਕਿ ਸਪਸ਼ਟੀਕਰਨ ਸਵੀਕਾਰ ਕਰਨ ਯੋਗ ਨਹੀਂ ਹੈ, ਕਿਉਂਕਿ ਮੁੱਖ ਇਸਤਗਾਸਾ ਧਿਰ ਦੇ ਗਵਾਹ ਨਾਲ ਬਹਿਸ ਲਈ ਮਾਮਲੇ ਨੂੰ 5 ਹਫ਼ਤੇ ਲਈ ਟਾਲਣ ਦਾ ਕੋਈ ਵੀ ਵਿਹਾਰਕ ਕਾਰਜ ਨਹੀਂ ਵਿਖਾਇਆ ਗਿਆ ਕਿ 5 ਦਿਨ ਕਿਉਂ ਟਾਲਿਆ ਗਿਆ, ਕਿ ਉਸ ਪੀੜਤ ਬੱਚੀ ਤੇ ਉਸ ਦੀ ਮਾਂ ਦੇ ਗਵਾਹੀ ਆ ਜਿਹੜੀ ਉਹ ਦਰਜ ਕਰਵਾਈ ਜਾ ਸਕੇ। 5 ਹਫ਼ਤਿਆਂ ਦਾ ਸਮਾਂ ਬਹੁਤ ਲੰਮਾ ਹੁੰਦਾ ਹੈ। ਇਸ ਦੇ ਦੌਰਾਨ ਜਿਹੜਾ ਮੁਲਜ਼ਮ ਹੈ ਕਿਸੇ ਤਰ੍ਹਾਂ ਵੀ ਪੀੜਤ ਧਿਰ ਦੇ ਉੱਤੇ ਆਪਣਾ ਪ੍ਰਭਾਵ ਪਾ ਸਕਦਾ ਹੈ, ਡਰਾ ਧਮਕਾ ਵੀ ਸਕਦਾ ਹੈ। ਕਿਸੇ ਤਰ੍ਹਾਂ ਦੀ ਵੀ ਜਿਹੜੀ ਗਵਾਹੀ ਲੇਟ ਹੁੰਦੀ ਹੈ, ਕੇਸ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਪ੍ਰਭਾਵ ਪੈ ਸਕਦੇ ਨੇ। ਇਹ ਤਾਂ ਇੱਕ ਸੁਭਾਵਿਕ ਜਿਹੀ ਗੱਲ ਹੈ। ਹਾਲਾਂਕਿ ਹਾਈ ਕੋਰਟ ਨੇ ਕਿਹਾ ਕਿ ਸਪਸ਼ਟੀਕਰਨ ਸਵੀਕਾਰ ਕਰਨ ਯੋਗ ਨਹੀਂ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਇੰਨਾ ਸਮਾਂ ਲਿਆ ਨਹੀਂ ਜਾ ਸਕਦਾ। ਇੱਕ ਗੰਭੀਰ ਮਾਮਲੇ ਵਿੱਚ ਟ੍ਰਾਇਲ ਕੋਰਟ ਵੱਲੋਂ ਕਾਰਵਾਈ ਦੇ ਬਿਲਕੁਲ ਉਲਟ ਅਣਉਚਿਤ ਦਰਸਾਉਂਦਾ ਹੈ। ਹਾਈ ਕੋਰਟ ਨੇ ਟ੍ਰਾਇਲ ਜੱਜ ਨੂੰ ਭਵਿੱਖ ਵਿੱਚ ਆਪਣੇ ਨਿਆਂਇਕ ਕੰਮਾਂ ਸਮੇਂ ਚੌਕਸ ਰਹਿਣ ਦੀ ਸਲਾਹ ਵੀ ਦੇ ਦਿੱਤੀ ਹੈ ਤੇ ਹਾਈ ਕੋਰਟ ਨੇ ਟ੍ਰਾਇਲ ਕੋਰਟ ਨੂੰ ਇਸ ਕੇਸ ਦੀ ਇੱਕ ਸਟੇਟਸ ਰਿਪੋਰਟ ਵੀ ਹਾਈ ਕੋਰਟ ਨੂੰ ਭੇਜਣ ਦਾ ਹੁਕਮ ਦੇ ਦਿੱਤਾ ਹੈ। ਤਾਂ ਹੁਣ ਟ੍ਰਾਇਲ ਕੋਰਟ ਦੇ ਜੱਜ ਦੇ ਵੱਲੋਂ ਉਹ ਸਟੇਟਸ ਰਿਪੋਰਟ ਹਾਈ ਕੋਰਟ ਦੇ ਵਿੱਚ ਜਮ੍ਹਾਂ ਕਰਵਾਈ ਜਾਵੇਗੀ, ਦਾਖਲ ਕਰਵਾਈ ਜਾਵੇਗੀ। ਤਾਂ ਇਸ ਖਬਰ ਤੋਂ, ਇਸ ਗੱਲ ਤੋਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਜੇਕਰ ਹੇਠਲੀਆਂ ਅਦਾਲਤਾਂ ਦੇ ਵਿੱਚ ਅਣਗਹਿਲੀ ਵਰਤੀ ਜਾਂਦੀ ਹੈ, ਅਣਦੇਖੀ ਕੀਤੀ ਜਾਂਦੀ ਹੈ ਅਜਿਹੇ ਸੀਰੀਅਸ ਕੇਸਾਂ ਵਿੱਚ ਖਾਸ ਕਰਕੇ, ਤਾਂ ਫਿਰ ਉੱਪਰਲੀਆਂ ਅਦਾਲਤਾਂ ਹੇਠਲੀਆਂ ਅਦਾਲਤਾਂ ਦੀ ਜਾਂ ਜੱਜ ਸਾਹਿਬਾਨ ਦੀ ਜਵਾਬ ਤਲਬੀ ਵੀ ਕਰ ਲੈਂਦੀਆਂ ਨੇ। ਤਾਂ ਅਜਿਹਾ ਹੀ ਦੇਖਣ ਨੂੰ ਮਿਲਿਆ ਇਸ ਮਾਮਲੇ ਦੇ ਵਿੱਚ ਕਿ ਜਿਹੜੀ ਪੀੜਤ ਬੱਚੀ ਸੀ ਜਬਰ ਜਨਾਹ ਕੇਸ ਦੇ ਵਿੱਚ ਤੇ ਉਸ ਦੀ ਮਾਂ ਦੀ ਗਵਾਹੀ ਆ ਜਿਹੜੀ ਉਹ 5 ਹਫ਼ਤਿਆਂ ਤੱਕ ਟਾਲੀ ਗਈ ਤੇ ਟ੍ਰਾਇਲ ਜੱਜ ਨੇ ਦਲੀਲ ਕੀ ਦਿੱਤੀ ਕਿ ਜਿਹੜਾ ਮੁਲਜ਼ਮ ਸੀ ਉਸਨੇ ਇੱਕ ਨਿੱਜੀ ਵਕੀਲ ਹੋਰ ਕਰਨਾ ਸੀ ਔਰ ਇਹ ਵੀ ਦਲੀਲ ਦਿੱਤੀ ਕਿ ਰੁਝੇਵੇਂ ਜ਼ਿਆਦਾ ਹੋਣ ਕਰਕੇ ਇਸ ਨੂੰ ਰਿਕਾਰਡ ਦਾ ਹਿੱਸਾ ਨਹੀਂ ਬਣਾਇਆ ਗਿਆ ਜਦੋਂ ਮੰਗ ਕੀਤੀ ਗਈ ਨਿੱਜੀ ਵਕੀਲ ਹੋਰ ਕਰਨ ਦੀ। ਤਾਂ ਇਹ ਸਾਰੀਆਂ ਗੱਲਾਂ ਨੂੰ ਨਹੀਂ ਮੰਨਿਆ ਹਾਈ ਕੋਰਟ ਨੇ ਔਰ ਝਾੜ ਝੰਬ ਵੀ ਕੀਤੀ ਹੈ ਤੇ ਨਾਲ ਹੀ ਹਦਾਇਤ ਕਰ ਦਿੱਤੀ ਹੈ ਕਿ ਸਟੇਟਸ ਰਿਪੋਰਟ ਆ ਜਿਹੜੀ ਉਹ ਇਸ ਕੇਸ ਨਾਲ ਸੰਬੰਧਿਤ ਹਾਈ ਕੋਰਟ 'ਚ ਦਾਖਲ ਕਰਵਾਈ ਜਾਵੇ। ਜਦ ਤੱਕ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।